Mann ਸਾਹਿਬ, ਕਿੰਨੇ ਬੰਦੇ ਆਏ ਨੇ, ਕਿੰਨੇ ਇਹਨਾਂ ਦੇ ਬਿੱਲ ਸੀ? ਤੁਹਾਡੇ ਅੰਦੋਲਨ ਤੋਂ ਬਾਅਦ ਕਿਸ ਤਰ੍ਹਾਂ ਦੀ ਉਹਤੇ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਹੋਈ?
ਦੇਖੋ, 8 ਫਰਵਰੀ ਤੋਂ ਅਸੀਂ ਅੰਦੋਲਨ ਬਿਜਲੀ ਦਾ ਜਿਹੜਾ ਸ਼ੁਰੂ ਕੀਤਾ ਕਿ ਲੋਕਾਂ ਨੂੰ ਹਜ਼ਾਰਾਂ ਰੁਪਈਆਂ ਦੇ ਬਿੱਲ ਆ ਰਹੇ ਨੇ, ਆਮ ਲੋਕਾਂ ਨੂੰ, ਜਿਨ੍ਹਾਂ ਚੋਂ ਬਹੁਤੇ ਜਿਹੜੇ ਮਾਫੀ ਵਾਲੀ ਕੈਟਾਗਰੀ ਚ ਆਉਂਦੇ ਨੇ, ਉਹਨਾਂ ਨੂੰ ਵੀ 20-20 ਹਜ਼ਾਰ, 40-40 ਹਜ਼ਾਰ, 60-60 ਹਜ਼ਾਰ ਦੇ ਬਿੱਲ ਆ ਰਹੇ ਨੇ। ਤਾਂ 8 ਤਰੀਕ ਨੂੰ ਘਰਾਚੋਂ ਦੇ ਵਿੱਚ ਅਸੀਂ ਸ਼ੁਰੂ ਕੀਤਾ, ਤੁਸੀਂ ਸਾਰਾ ਮੀਡੀਆ ਨੇ ਉਹ ਕਵਰ ਕੀਤਾ। ਉੱਥੇ ਬਹੁਤ ਸਾਰੇ ਲੋਕ ਆਪਣੇ ਆਪਣੇ ਬਿੱਲ ਲੈ ਕੇ ਆਏ ਤੇ ਉਹਨਾਂ ਨੇ ਆਪਣੀ ਜੀ ਦਰਦ ਕਹਾਣੀ ਦੱਸੀ ਕਿ ਸਾਡੀ ਜਿਹੜੀ ਕਬੀਲਦਾਰੀ ਹੈ ਉਹ ਬਿੱਲਾਂ ਦੇ ਵਿੱਚ ਹੀ ਲੰਘ ਰਹੀ ਹੈ, ਬਲਕਿ ਕਈ ਵਾਰੀ ਆਮਦਨ ਸਾਡੀ ਘੱਟ ਹੈ, ਬਿੱਲ ਜ਼ਿਆਦਾ ਆ ਰਹੇ ਨੇ। ਤਾਂ ਬਹੁਤ ਦਰਦ ਭਰੀਆਂ ਕਹਾਣੀਆਂ ਉੱਥੇ ਸੁਣਨ ਨੂੰ ਮਿਲੀਆਂ, ਜਿਨ੍ਹਾਂ ਚੋਂ ਕੁਝ ਨੇ ਕਿਹਾ ਕਿ ਮੇਰੀਆਂ 6 ਧੀਆਂ ਸੀ, ਇੱਕ ਨੇ ਕਿਹਾ ਕਿ ਮੈਂ ਖੁਦਕੁਸ਼ੀ ਕਰਨ ਬਾਰੇ ਸੋਚ ਰਿਹਾ, ਇੱਕ ਨੇ ਕਿਹਾ ਮੈਂ ਸਬਜ਼ੀ ਵੇਚਦਾ, ਮੇਰਾ ਬਿੱਲ ਬਹੁਤ ਜ਼ਿਆਦਾ ਆਇਆ ਹੋਇਆ, ਮੈਂ ਕਿਵੇਂ ਉਤਾਰ ਸਕਦਾ, 2 ਬੱਲਬ ਨੇ, 3 ਬੱਲਬ ਨੇ, 2 ਪੱਖੇ ਨੇ, ਪੱਖੇ ਤਾਂ ਅੱਜ ਕੱਲ੍ਹ ਸਰਦੀਆਂ 'ਚ ਚੱਲਦੇ ਨਹੀਂ, ਸੋ ਇੰਨੇ ਬਿੱਲ ਕਿਵੇਂ ਆ ਗਏ? ਤਾਂ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਬਿਜਲੀ ਅੰਦੋਲਨ ਜਿਹੜਾ ਉਹਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨੇ। ਸਰਕਾਰ ਜਿਹੜੀ ਹੈ ਉਹ ਜਾਗਣਾ ਸ਼ੁਰੂ ਹੋ ਗਈ ਹੈ। ਸਰਕਾਰ ਦੇ ਕੰਨਾਂ ਤੱਕ ਜਦੋਂ ਇਹਨਾਂ ਗਰੀਬਾਂ ਦੀ ਆਵਾਜ਼ ਪਹੁੰਚੀ ਮੀਡੀਆ ਰਾਹੀਂ, ਤਾਂ ਸਰਕਾਰ ਨੇ ਹਰਕਤ 'ਚ ਆਉਂਦਿਆਂ ਬਿਜਲੀ ਬੋਰਡ ਨੂੰ ਹਦਾਇਤਾਂ ਕੀਤੀਆਂ। ਉਸੇ ਅਧੀਨ ਬਿਜਲੀ ਬੋਰਡ ਇਹਨਾਂ ਗਰੀਬਾਂ ਦੇ ਘਰ ਆਇਆ, ਇਹਨਾਂ ਦੇ ਐਡਰੈਸ ਲੈ ਕੇ, video ਦੇਖ ਕੇ, ਤੇ ਉਹ ਤੋਂ ਬਾਅਦ ਜੋ ਇਹਨਾਂ ਨੂੰ ਬਿਜਲੀ ਦੇ ਬਿੱਲਾਂ 'ਚ ਜੋ ਛੋਟ ਮਿਲੀ ਹੈ ਉਹਦੇ ਬਾਰੇ ਇਹ ਆਪਣੀ ਜ਼ੁਬਾਨੀ ਦੱਸ ਦੇਣਗੇ। ਨਾਹਰ ਸਿੰਘ ਜੀ, ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ, ਇਹਨਾਂ ਦਾ ਬਿੱਲ ਕਿੰਨਾ ਸੀ ਤੇ ਕਿੰਨਾ ਇਹਨਾਂ ਨੂੰ ਹੁਣ ਭਰਨਾ ਪਿਆ।
ਆਉਣਾ ਜੀ।
ਤੁਹਾਡਾ ਕਿੰਨਾ ਬਿਜਲੀ ਦਾ ਬਿੱਲ ਆਇਆ ਸੀ?
ਬਿੱਲ ਆਇਆ ਸੀ ਜੀ ਮੇਰਾ ਜੀ 40 ਦਿੱਖ ਜੀ।
ਅੱਛਾ।
ਹਾਂਜੀ, 41,000।
41।
ਤੁਸੀਂ ਪਹਿਲਾਂ ਕਿਸੇ ਅਫਸਰ ਨੂੰ ਮਿਲੇ ਸੀ?
ਪਹਿਲਾਂ ਮੈਂ ਦੋ ਦਿਨ ਬਾਅਦ ਆਖਿਆ ਜੀ, ਮੈਂ ਕਿਹਾ ਮੇਰਾ ਮੀਟਰ ਚੈੱਕ ਹੋਣਾ ਚਾਹੀਦਾ ਜੀ, ਸਾਨੂੰ ਅਨਪੜ੍ਹ। ਉਹ ਕਹਿੰਦੇ ਵੀ ਤਾਂ ਭੱਜਦਾ ਜ਼ਿਆਦਾ ਹੈ।
ਹਾਂ ਹਾਂ।
ਮੀਟਰ ਰੀਡਰ ਨੇ ਵੀ ਲੀਡਰ ਲੈਤੀ ਜੀ, ਉਹਨੇ ਮੂਵੀ ਬਣਾ ਲਈ।
ਅੱਛਾ।
ਮੈਂ ਉਹਨੂੰ ਆਖਿਆ, ਮੈਂ ਤੂੰ ਦਫ਼ਤਰ ਜਾ ਕੇ ਕਹਿੰਦਾ ਵੀ ਤਾਂ ਮੀਟਰ ਜ਼ਿਆਦਾ ਭੱਜਦਾ ਜੀ।
ਹਾਂ ਹਾਂ।
ਉਹਨਾਂ ਨੇ ਕੁਛ ਨਹੀਂ ਕਿਸੇ ਸੁਣਿਆ ਜੀ। ਹੁਣ ਮੈਨੂੰ ਕਹਿੰਦੇ ਤੈਨੂੰ ਭਰਨੇ ਪੈਣਗੇ ਪੈਸੇ।
ਅੱਛਾ, ਕਿੰਨੇ?
ਹੁਣ ਕੀ ਕੀਤਾ ਗਾ ਉਹਨਾਂ ਨੇ?
ਹੁਣ ਉਹ ਮੈਂ ਉਹਨਾਂ ਨੇ 6500 ਰੁਪਏ ਭਰਾਇਆ ਸੀ ਜੀ, ਮੈਨੂੰ ਉੱਥੋਂ ਘਰੋਂ ਬੁਲਾ ਕੇ ਲੈ ਕੇ ਤੇ
ਅੱਛਾ, ਕਾਰਨ ਕੀ ਵੀ ਮਾਨ
ਹੁਣ ਜਿਹੜਾ 6500 ਭਰਾਇਆ ਇਹਨਾਂ ਨੇ, ਕਿਉਂ ਭਰਾਇਆ? ਜੇ ਪਹਿਲਾਂ ਤੋਂ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ ਸੀ, ਹੁਣ 6500 ਕਿਉਂ ਭਰਵਾਇਆ ਤੁਹਾਡੇ?
ਕਹਿੰਦੇ ਉਹ ਤੇਰੀ ਮਾਫੀ ਆ ਗਈ ਜੀ ਉੱਪਰੋਂ।
ਅੱਛਾ।
ਹਾਂ।
ਇਹ ਸਿਰਫ ਮਾਨ ਸਾਹਿਬ ਕਰਕੇ ਵੀ ਜਦੋਂ ਇਹਨਾਂ ਨੇ ਚੱਕਿਆ ਤੁਸੀਂ ਤੁਹਾਡਾ ਬਿੱਲ
ਹਾਂਜੀ, ਜਦੋਂ ਇਹਨਾਂ ਨੇ ਜਾ ਕੇ ਇਹਨੇ ਦੂਜੇ ਦਿਨ ਆਏ ਨੇ ਜੀ ਫਿਰ। ਹਾਂ, ਉਹ ਤੋਂ ਬਾਅਦ ਦੂਜੇ ਦਿਨ ਫਿਰ ਮੈਂ ਦਫ਼ਤਰ ਬੁਲਾ ਲਿਆ। ਮੈਨੂੰ ਜੇ ਕਹਿੰਦੇ ਤੁਸੀਂ ਦਫ਼ਤਰ ਆ ਜਾਓ, ਮੈਂ ਕਿਹਾ ਜੀ ਅੱਜ ਤਾਂ 12 12 ਦਾ ਹੁਣ ਛੁੱਟੀ ਹੁੰਦੀ ਆ, ਆਉਂਦੇ ਨਹੀਂ ਹੁੰਦੇ। ਕਹਿੰਦਾ ਨਹੀਂ, ਕਹਿੰਦਾ ਖੁੱਲ੍ਹਾ ਹੈ ਜੀ, ਆ ਜਾਓ।
ਜਿਹੜਾ aam aadmi party ਵੱਲੋਂ ਬਿਜਲੀ ਅੰਦੋਲਨ ਚਲਾਇਆ ਗਿਆ, ਤੁਸੀਂ ਇਹ ਅੰਦੋਲਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਕਿੰਨਾ ਗਰੀਬਾਂ ਨੂੰ ਕਿੰਨਾ ਕੁ ਫਾਇਦਾ ਇਸ?
ਵਧੀਆ ਕੀਤਾ।
ਗਰੀਬਾਂ ਦਾ ਬਹੁਤ ਫਾਇਦਾ ਹੋ ਰਿਹਾ ਜੀ, ਜਦੋਂ ਸਾਡਾ ਉਹਦਾ ਸਭ ਦਾ ਹੀ ਫਾਇਦਾ ਹੋਣਾ ਚਾਹੀਦਾ ਜੀ।
ਹਾਂਜੀ।
ਕੀ ਨਾਮ ਹੈ?
ਬੇਅੰਤ ਸਿੰਘ ਜੀ।
ਬਿਆਨ ਸਿੰਘ, ਕੀ ਕੰਮ ਕਰਨਾ?
ਮੈਂ ਛੀਰ ਕਰਦਾ ਜੀ।
ਅੱਛਾ ਬਿਆਨ ਸਿੰਘ।
ਸੀਰੀ ਘਰ 'ਚ ਕੀ ਕੀ ਲੱਗਿਆ ਹੋਇਆ ਤੁਹਾਡੇ, ਕਿੰਨੇ ਕੀ ਕੀ?
ਮੇਰੇ ਘਰੇ ਜੀ ਇੱਕ ਤਾਂ ਦੋ ਬਲਬ ਨੇ ਜੀ, ਇੱਕ ਪੱਖਾ ਜੀ।
ਅੱਛਾ।
ਹਾਂ, ਕਿੰਨਾ ਬਿੱਲ ਆਇਆ ਸੀ, ਕਦੋਂ ਆਇਆ ਸੀ?
ਬਿੱਲ ਜੀ ਪਹਿਲਾਂ ਅਸੀਂ ਨੇ ਉਹ ਕਰਵਾਇਆ, ਮੀਟਰ ਪਟਾਇਆ ਜੀ, 19,000 ਰੁਪਇਆ ਤੇ 21 2000 ਰੁਪਏ ਜੁਰਮਾਨਾ ਲਾਤਾ ਸੀ।
ਹੂੰ ਹੂੰ।
ਫਿਰ ਮੀਟਰ ਲਵਾਇਆ ਜੀ ਪਟਾ ਕੇ, ਫਿਰ 22,000 ਠੋਕਤਾ ਜੀ।
ਅੱਛਾ।
ਇਹ ਤਾਂ ਇਹਨਾਂ ਦਾ ਤਾਂ ਫਿਰ ਠੱਗੀਆਂ ਮਾਰਦੇ ਨੇ ਜੀ, ਇਹਦਾ ਕੀ ਫਾਇਦਾ ਜੀ।
ਹੁਣ ਕਿੰਨਾ ਬਿੱਲ ਭਰਵਾਇਆ ਤੁਹਾਡੇ ਨੂੰ?
ਹੁਣ ਤਾਂ ਇਹ 22,000 ਰੁਪਇਆ ਆ ਗਿਆ ਤੇ 1200 ਰੁਪਇਆ ਭਰਤਾ ਜੀ।
ਇਹ ਮੁੱਦਾ ਜਿਹੜਾ ਲੈ ਕੇ ਤੁਸੀਂ ਕਿੱਥੇ ਗਏ ਸੀ ਜਿਹਦੇ ਨਾਲ ਤੁਹਾਡਾ ਜਿਹੜਾ ਬਿੱਲ ਘੱਟ ਹੋਇਆ?
ਅਸੀਂ ਉੱਥੇ ਲਗਾਏ ਤੇ ਮਾਨ ਸਾਹਿਬ ਜੀ ਆਏ ਤੇ ਜਦੋਂ ਅਸੀਂ ਉੱਥੇ ਪਹੁੰਚੇ ਜ਼ਰੂਰ ਹੈ।
ਹਾਂ, ਅੱਛਾ,
ਹਾਂਜੀ।
ਉੱਥੇ ਇਹਨਾਂ ਨੇ ਲਵੇ ਦਿਖਾਇਆ ਜੀ।
ਕੀ ਗੱਲ ਹੋਈ ਉੱਥੇ?
ਹਾਂਜੀ।
ਉੱਥੇ ਕੀ ਗੱਲ ਹੋਈ ਸੀ?
ਉੱਥੇ ਗੱਲ ਕੀ ਹੈ ਜੀ, ਆਹ ਮੀਟਰਾਂ ਵੇਲੇ ਬਾਰੇ ਵੀ ਕੀ ਠੱਗੀਆਂ ਜਿਹੀਆਂ ਮਾਰ ਰਹੇ ਨੇ, ਕਿਸੇ ਨੂੰ ਵੱਧ ਆਉਂਦਾ, ਕਿਸੇ ਨੂੰ ਜ਼ਿਆਦਾ ਆਉਂਦਾ ਜੀ।
ਹੂੰ ਹੂੰ ਹੂੰ
ਫਿਰ ਬੰਦੇ ਗਰੀਬ ਕੀ ਕਰਨਗੇ ਜੀ?
ਹੂੰ ਹੂੰ।
ਇਹ ਤਾਂ ਫਿਰ ਆਪਣੀਆਂ ਵੋਟਾਂ ਪਵਾ ਕੇ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦੇ ਨੇ ਜੀ, ਕੀ ਫਾਇਦਾ ਉਹਨਾਂ ਦਾ ਜੀ ਲੀਡਰਾਂ ਬਣਨ ਦਾ ਜੀ।
ਮਾਨ ਸਾਹਿਬ, ਕਾਂਗਰਸੀ ਕਹਿੰਦੇ ਸੀ ਵੀ Bhagwant Mann ਜਿਹੜਾ ਅੰਦੋਲਨ ਹੈ ਵੈਸੇ ਹੀ ਚੱਲ ਰਿਹਾ ਹੈ, ਕੋਈ ਇੱਦਾਂ ਦੇ ਬਿਜਲੀ ਦੇ ਰੌਲੇ ਹੀ ਹੈ ਨਹੀਂ। ਹੁਣ ਜੇ ਇੱਦਾਂ ਦੇ।
ਇਹ ਅਸਲ 'ਚ ਕਾਂਗਰਸੀ ਵੀ ਬਿਲਕੁਲ ਸਹੀ ਕਹਿੰਦੇ ਨੇ, ਉਹ ਆਮ ਲੋਕਾਂ ਦੇ ਘਰਾਂ ਤੱਕ ਤਾਂ ਪਹੁੰਚਦੇ ਨਹੀਂ, ਉਹ ਤਾਂ ਆਪਦੇ ਮਹਿਲਾਂ 'ਚ ਵੜੇ ਹੋਏ ਨੇ ਕਾਂਗਰਸੀ ਤਾਂ ਸਾਰੇ, ਜਾਂ ਫਿਰ ਆਪਦੇ ਲੀਡਰਾਂ ਦੇ ਡਰਾਇੰਗ ਰੂਮਾਂ ਤੱਕ ਸੀਮਤ ਨੇ। ਉਹ ਆਮ ਲੋਕਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦੇਖ ਰਹੇ ਨਾ ਕਿ ਬਿਜਲੀ ਬੁਝਾ ਰਹੀ ਹੈ ਜਾਂ ਬਿਜਲੀ ਬਾਲ ਰਹੀ ਹੈ। ਸੋ ਇਸ ਕਰਕੇ ਇਹ ਜਿਹੜੀ ਬਿਜਲੀ ਹੈ ਇਹਨੇ ਕਰਨੀ ਤਾਂ ਰੌਸ਼ਨੀ ਹੁੰਦੀ ਹੈ, ਪਰ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਹਨੇਰਾ ਕਰ ਰਹੀ ਹੈ, ਉਹਨਾਂ ਦਾ ਭਵਿੱਖ ਧੁੰਦਲਾ ਕਰ ਰਹੀ ਹੈ। ਸੋ ਤਾਈਓ ਅੱਜ ਮੈਂ ਤੁਹਾਡੇ ਸਾਹਮਣੇ ਉਹ ਦੋ ਜਿਹੜੇ ਸ਼ਖਸ ਮੈਂ ਪੇਸ਼ ਕਰਨ ਲੱਗਿਆ ਜਿਨ੍ਹਾਂ ਦਾ ਬਿਜਲੀ ਅੰਦੋਲਨ ਤੋਂ ਬਾਅਦ ਬਿਜਲੀ ਦੇ ਬਿੱਲ ਦੇ ਵਿੱਚ ਭਾਰੀ ਛੋਟ ਦੇ ਕੇ ਨਿਪਟਾਰਾ ਕਰਤਾ ਉਸੇ ਬਿਜਲੀ ਬੋਰਡ ਨੇ ਜਿਨ੍ਹਾਂ ਨੇ ਬਿੱਲ ਭੇਜੇ ਸੀ। ਇਹਨਾਂ ਦਾ 41,240 ਰੁਪਏ ਬਿੱਲ ਸੀਗਾ ਨਾਹਰ ਸਿੰਘ ਜੀ ਦਾ।
ਹਾਂਜੀ।
ਇਹ ਸਬਜ਼ੀ ਵੇਚਦੇ ਨੇ, ਸਬਜ਼ੀ ਦੀ ਰੇਹੜੀ ਲਾਉਂਦੇ ਆ ਘਰਾਚੋਂ, ਤੇ ਇਹਨਾਂ ਕੋਲੇ ਬਿਜਲੀ ਦੇ ਅਫਸਰ ਆਏ, ਇਹਨਾਂ ਨੂੰ ਗੱਡੀ 'ਚ ਬਿਠਾਇਆ ਤੇ ਇਹਨਾਂ ਨੂੰ ਲਿਜਾ ਕੇ ਬਿਜਲੀ ਦੇ ਦਫ਼ਤਰ 'ਚ, ਬੋਰਡ ਦੇ ਦਫ਼ਤਰ 'ਚ ਇਹਨਾਂ ਦਾ ਕਿੰਨੇ ਰੁਪਈਏ 'ਚ ਹੋ ਗਿਆ ਜੀ?
ਵੀ ਰੇਹੜੀ ਲਾਉਣਾ ਜੀ, ਸਬਜ਼ੀ ਵੇਚਦੇ ਨੇ। 65 ਸੀ।
6500 ਰੁਪਈਆ। ਕਹਿੰਦਾ ਜਿਹੜੇ ਤੁਹਾਡੇ ਪੁਰਾਣੇ ਬਿੱਲ ਰਹਿੰਦੇ ਨੇ ਉਹ ਭਰ ਦਿਓ, ਬਾਕੀ ਤੁਹਾਡਾ ਸਾਰਾ ਮਾਫ ਹੈ।
ਉਹ ਭਰ ਦਿਓ ਜੀ।
ਤੇ ਉਹਦਾ ਕਾਰਨ ਕੀ ਦੱਸਿਆ ਗਿਆ ਜੀ?
ਉਹਦੇ ਕਾਰਨ ਕਹਿੰਦਾ ਸਾਡਾ ਮੀਟਰ ਜ਼ਿਆਦਾ ਭੱਜਦਾ ਤੀ ਜੀ। ਮੈਂ ਕਿਹਾ ਜੀ, ਮੈਂ ਕਈ ਵਾਰ ਕਹਿੰਦਾ ਵੀ ਮੇਰਾ ਮੀਟਰ ਚੈੱਕ ਹੋਣਾ ਚਾਹੀਦਾ ਜੀ।
ਕਹਿੰਦੇ ਜੀ ਮੀਟਰ ਤੇਜ਼ ਚੱਲਦਾ ਸੀ। ਤਾਂ ਇਹਦਾ ਮਤਲਬ ਫਿਰ ਲੱਖਾਂ ਮੀਟਰ ਹੋਰ ਵੀ ਤੇਜ਼ ਚੱਲਦੇ ਹੋ ਸਕਦੇ ਨੇ। ਇਹਨਾਂ ਮੀਟਰ ਨੂੰ ਕਿਹੜੀਆਂ ਲੈਬੋਰਟਰੀਆਂ ਚੈੱਕ ਕਰਾਈਏ, ਦੱਸ ਦੇਣ ਸਾਨੂੰ ਉਹ। ਜੇ 41,000 ਵਾਲੇ ਦਾ 6500 ਨਾਲ ਸਰ ਸਕਦਾ ਹੈ ਤਾਂ ਫਿਰ ਹੋਰ ਗਰੀਬਾਂ ਦੇ ਵੀ ਮਾਫ ਹੋਣੇ ਚਾਹੀਦੇ ਨੇ।
ਹੋਣੇ ਚਾਹੀਦੇ।
ਇਹ ਬੇਅੰਤ ਸਿੰਘ ਹੈ, ਇਹਨਾਂ ਦੀ ਮਾਤਾ ਅੰਗਰੇਜ਼ kaur ਦੇ ਨਾਂ ਤੇ ਜਿਹੜਾ ਇਹਨਾਂ ਦਾ ਮੀਟਰ ਲੱਗਿਆ ਹੋਇਆ। ਇਹਨਾਂ ਨੂੰ ਜਿਹੜਾ ਬਿੱਲ ਆਇਆ ਸੀਗਾ ਉਹ ਸੀਗਾ 21,780 ਰੁਪਈਏ ਬਿੱਲ ਸੀਗਾ।
22,000 ਜੀ।
ਤੇ ਇਹਨਾਂ ਨੂੰ ਵੀ, ਕਿਉਂਕਿ ਇਹ ਵੀ ਉਸ ਦਿਨ ਘਰਾਚੋਂ ਅੰਦੋਲਨ ਦੇ ਵਿੱਚ ਆਏ ਸੀ ਤੇ ਇਹਨਾਂ ਨੇ ਆਪਣੀ ਦਰਦ ਭਰੀ ਕਹਾਣੀ ਦੱਸੀ ਸੀ, ਤੇ ਇਹਨਾਂ ਨੂੰ ਵੀ ਬਿਜਲੀ ਬੋਰਡ ਦੇ ਦਫ਼ਤਰ 'ਚ ਲਿਜਾ ਕੇ ਅਫਸਰਾਂ ਨੇ 1200 ਰੁਪਈਆ ਭਰਾ ਕੇ ਤੇ ਉਹ ਤੋਂ ਬਾਅਦ ਬਾਕੀ ਸਾਰਾ ਜਿਹੜਾ ਮਾਫ ਕਰਤਾ।
ਭਰਾ ਕੇ।
ਇਹਦਾ ਮਤਲਬ ਜੇ ਇਹਨਾਂ ਦਾ ਹੋ ਸਕਦਾ, ਬਾਕੀ ਪੰਜਾਬ ਦਾ ਕਿਉਂ ਨਹੀਂ? ਹੁਣ ਕਾਂਗਰਸੀ ਇਸ ਗੱਲ ਤੇ ਜਵਾਬ ਦੇਣ।